ਪੂਰੇ ਪੰਜਾਬ ਭਰ ਵਿੱਚ ਜਿੱਥੇ ਇਹਨਾਂ ਹੜ੍ਹਾਂ ਕਾਰਨ ਕਈ ਲੋਕਾਂ ਦੀ ਮੌਤ ਹੋਣ ਦਾ ਖ਼ਾਸ਼ਾ ਜਤਾਇਆ ਜਾ ਰਿਹਾ ਹੈ ਉੱਥੇ ਹੀ ਅਗਰ ਫਿਲੌਰ ਦੇ ਪਿੰਡ ਰਾਏਪੁਰ ਅਰਾਈਆਂ ਦੀ ਗੱਲ ਕਰੀਏ ਤਾਂ ਇਸ ਪਿੰਡ ਵਿੱਚ ਵੀ ਹੋ ਰਹੀ ਭਾਰੀ ਬਰਸਾਤ ਨਾਲ ਇੱਕ ਗਰੀਬ ਪਰਿਵਾਰ ਦੇ ਮਕਾਨ ਦੀ ਛੱਤ ਡਿੱਗ ਗਈ ਜਿਸ ਨਾਲ ਇਸ ਪਰਿਵਾਰ ਦੀਆਂ ਦੋ ਬੱਕਰੀਆਂ ਦੀ ਮੌਤ ਹੋ ਗਈ ਜਰਕਿ ਗਊ ਅਤੇ ਕਟੜੂ ਗੰਭੀਰੂ ਵੀ ਜ਼ਖਮੀ ਹੋ ਗਏ ਇਸ ਮੁਕੇ ਪੀੜਤ ਵਿਅਕਤੀ ਪੀਰ ਦਾਤ ਨੇ ਦੱਸਿਆ ਕਿ ਉਹ ਗਰੀਬ ਪਰਿਵਾਰ ਹੈ ਤੇ ਗਊਆਂ ਅਤੇ ਬੱਕਰੀਆਂ ਦਾ ਦੁੱਧ ਵੇਚ ਕੇ ਹੀ ਉਹ ਘਰ ਦਾ ਗੁਜ਼ਾਰਾ ਚਲਾਉਂਦਾ ਸੀ ਪਰ ਇਹਨਾਂ ਬੱਕਰੀਆਂ ਦੀ ਮੌਤ ਹੋਣ ਨਾਲ ਅਤੇ ਗਊ ਦੇ ਜ਼ਖਮੀ ਹੋਣ ਨਾਲ ਉਹਨਾਂ ਦਾ ਗੁਜ਼ਾਰਾ ਕਰਨਾ ਹੋਰ ਵੀ ਔਖਾ ਹੋ ਗਿਆ ਹੈ ਉਹਨਾਂ ਗਰੀਬੀ ਦਾ ਵਾਸਤਾ ਦਿੰਦਿਆਂ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਗਈ ਉਹਨਾਂ ਦੀ ਜਲਦ ਤੋਂ ਜਲਦ ਮਦਦ ਕੀਤੀ ਜਾਵੇ ਤਾਂ ਜੋ ਉਹ ਮੁੜ ਤੋਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਣ ਭਾਜੀ ਕੀ ਨਾਂ ਆਪਣਾ ਕੀ ਰਹੇ ਦਿੱਤਾ ਜੀ ਕੀ ਰਹੇ ਦਿੱਤਾ ਕਿਹੜਾ ਪਿੰਡ ਆ ਰੈਪਰ ਆਈਆਂ ਜੀ ਅੱਛਾ ਕੀ ਗੱਲ ਬਾਤ ਹੋਈ ਪਾਜੀ ਸਵੇਰੇ ਜੀ ਆਜ ਪਸੂ ਸੀ ਕਿ ਕੋਈ ਸਾਸੀ ਸੀ ਕਿ ਬਾਲ ਬੱਚਾ ਸਗਾ ਅੰਦਰ ਚੁੱਲਾ ਬਣਾਇਆ ਸੀ ਰੋਟੀ ਲਾਉਂਦੇ ਸੀ ਬਾਏ ਦੇਵਾ ਸੀ ਨਾਟਕੇ ਬਾਹਰ ਅੱਛਾ ਜੀ ਅੱਜ ਦਸਾਂ ਕਿ ਮੈਂ ਤਾਂ ਬਾਅਦ ਦੇਖਿਆ ਅਸੀਂ ਪਿਛੇ ਲੱਗੇ ਫੜਾਫੜ ਬਾਹਰ ਨਿਕਲ ਗਏ ਆ ਜੀ ਬਸ ਉਸੇ ਟਾਈਮ ਇਹ ਸਾਰਾ ਪਛੇ ਇਹ ਸਾਰੇ ਫਸਲ ਦੇ ਵੀ ਸੱਟਾਂ ਲੱਗੀਆਂ ਕੋ ਸਾਡਾ ਮਾਲ ਪਸੂ ਮਾਰ ਗਿਆ ਜੀ ਇਹ ਸਾਡੇ ਹੱਥ ਬੰਨ ਕੇ ਬੇਨਤੀ ਹੈ ਸਰਕਾਰ ਨੂੰ ਵੀ ਸਾਡੀ ਮਦਦ ਕੀਤੀ ਜਾਵੇ ਕੋਈ ਪੈਂਡ ਦਾ ਕੋਈ ਪੰਚਾਇਤ ਮੈਂਬਰ ਜਾਂ ਕੋਈ ਸਰਕਾਰੀ ਮੈਂਬਰ ਆਇਆ ਸੀ ਕੀ ਬੋਲੇ ਉਹਨਾਂ ਨੇ ਇਹ ਕਿਹਾ ਕੋਈ ਨਹੀਂ ਕਹਿੰਦੇ ਤੁਹਾਡੀ ਹੈਲਪ ਕੀਤੀ ਹੈ ਸਜਾਦ ਸਜਾਦ ਤੱਕ ਉਹ ਜਿਹੜਾ ਕਾਲਾ ਔਖਾ ਆਇਆ ਸਾਡਾ ਬਹੁਤ ਔਖਾ ਆਇਆ ਜੀ ਉਹ ਉਹੀ ਖਾਣਾ ਜਿਹੜਾ ਜ਼ਮੀਰਿਆਂ ਨੇ ਭੱਜ ਕੇ ਘੱਡੇ ਅੰਦਰ ਰੱਖਿਆ ਤਾਂ ਪੈਂਡ ਵਾਲਿਆਂ ਨੇ ਵੀ ਕੰਨੇ ਰਿਹੀਂ ਮਜ਼ਾਤ ਹੁੰਦੀ ਆ ਸਾਡੀ ਉਹ ਨਹੀਂ ਕਰਦੇ ਤਾਂ ਨਹੀਂ ਜਿੰਨ ਸਭੀ ਮਾਤਕਾਰ ਕਰਦੇ ਆ ਉਹਨੇ ਮਾਸ ਸਾਡੀ ਕਰਨ ਪੈਂਡ ਵਾਲੇ ਨਹੀਂ ਵਧੀਆ ਜੀ ਜਲਦੋਂ ਜਲਦ ਕਰਨਾ ਸੀ ਗਰੀਬ ਹੈਗੇ ਆ ਜੀ ਕਿੱਥੇ ਲੈ ਕੇ ਜਾਣੀ ਅਸੀਂ ਬੱਚੇ ਆਪਾਂ ਕਿੰਨਾ ਨੁਕਸਾਨ ਕਿੰਨਾ ਹੋਊਗਾ ਤੁਹਾਡਾ ਚੰਗਾ ਹੋਊਗਾ ਜੀ ਸਾਡਾ ਨੁਕਸਾਨ ਸਾਡੇ ਫਸਲਾਂ ਦੇ ਵੀ ਸੱਚਾ ਦੁਨੀਆਂ ਭੜਿਆਂ ਦੇ ਵੀ ਦੇਖੋ ਜੀ ਫਸਲ ਮਾਲ ਫਸਲ ਦੇ ਵੀ ਸਾਡੇ ਵੀ ਲੱਗੀਆਂ ਆ ਅਸੀਂ ਨਟਕੇ ਬਾਹਰ ਨਿਕਲੇ ਹਾਂ ਹਾਂ ਪੂਰੇ ਪੰਜਾਬ ਭਰ ਵਿੱਚ ਜਿੱਥੇ ਇਹਨਾਂ ਹੜ੍ਹਾਂ ਕਾਰਨ ਕਈ ਲੋਕਾਂ ਦੀ ਮੌਤ ਹੋਣ ਦਾ ਖ਼ਾਸ਼ਾ ਜਤਾਇਆ ਜਾ ਰਿਹਾ ਹੈ ਉੱਥੇ ਹੀ ਅਗਰ ਫਿਲੌਰ ਦੇ ਪਿੰਡ ਰਾਏਪੁਰ ਅਰਾਈਆਂ ਦੀ ਗੱਲ ਕਰੀਏ ਤਾਂ ਇਸ ਪਿੰਡ ਵਿੱਚ ਵੀ ਹੋ ਰਹੀ ਭਾਰੀ ਬਰਸਾਤ ਨਾਲ ਇੱਕ ਗਰੀਬ ਪਰਿਵਾਰ ਦੇ ਮਕਾਨ ਦੀ ਛੱਤ ਡਿੱਗ ਗਈ ਜਿਸ ਨਾਲ ਇਸ ਪਰਿਵਾਰ ਦੀਆਂ ਦੋ ਬੱਕਰੀਆਂ ਦੀ ਮੌਤ ਹੋ ਗਈ ਜਰਕਿ ਗਊ ਅਤੇ ਕਟੜੂ ਗੰਭੀਰੂ ਵੀ ਜ਼ਖਮੀ ਹੋ ਗਏ ਇਸ ਮਾਕੇ ਪੀੜਤ ਵਿਅਕਤੀ ਪੀਰ ਦਾਤ ਨੇ ਦੱਸਿਆ ਕਿ ਉਹ ਗਰੀਬ ਪਰਿਵਾਰ ਹੈ ਤੇ ਗਊਆਂ ਅਤੇ ਬੱਕਰੀਆਂ ਦਾ ਦੁੱਧ ਵੇਚ ਕੇ ਹੀ ਉਹ ਘਰ ਦਾ ਗੁਜ਼ਾਰਾ ਚਲਾਉਂਦਾ ਸੀ ਪਰ ਇਹਨਾਂ ਬੱਕਰੀਆਂ ਦੀ ਮੌਤ ਹੋਣ ਨਾਲ ਅਤੇ ਗਊ ਦੇ ਜ਼ਖਮੀ ਹੋਣ ਨਾਲ ਉਹਨਾਂ ਦਾ ਗੁਜ਼ਾਰਾ ਕਰਨਾ ਹੋਰ ਵੀ ਔਖਾ ਹੋ ਗਿਆ ਹੈ ਉਹਨਾਂ ਗਰੀਬੀ ਦਾ ਵਾਸਤਾ ਦਿੰਦਿਆਂ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਗਈ ਉਹਨਾਂ ਦੀ ਜਲਦ ਤੋਂ ਜਲਦ ਮਦਦ ਕੀਤੀ ਜਾਵੇ ਤਾਂ ਜੋ ਉਹ ਮੁੜ ਤੋਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਣ